ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅ, ਨੂਰਪੁਰ ਬੇਦੀ ਅਧੀਨ ਪਿੰਡ ਕਾਹਨਪੁਰ ਖੂਹੀ, ਜਿੱਥੇ ਕਿ ਸਵੇਰ ਤੋਂ ਹੀ ਅ, ਪਿੰਡ ਕਾਹਨਪੁਰ ਖੂਹੀ ਨੌਜਵਾਨਾਂ ਨੇ ਜਿਹੜਾ ਇੱਕ ਬਾਰਾਸਿੰਗਾ ਹੈ, ਅ, ਉਹਨੂੰ ਅ, ਮੇਰਾ ਖਿਆਲ ਤਾਰ ਵੀ ਥੱਲੇ ਲੱਗੀ ਹੋਈ ਹੈ, ਬੜੀ ਹੀ ਤਸ਼ੱਦਦ ਦੇ ਨਾਲ ਅ, ਫੜਿਆ ਹੈ। ਉਸ ਤੋਂ ਬਾਅਦ ਜੇ ਹੁਣ ਟਾਈਮ ਆਪਾਂ ਲਾਈਏ, ਲਗਭਗ ਇੱਕ ਵੱਜ ਚੁੱਕਿਆ ਹੈ। ਸਵੇਰੇ ਅੱਠ ਵਜੇ ਦਾ ਇਹ ਫੜਿਆ ਹੋਇਆ ਹੈ। ਇਹ ਦਿੱਕਤ ਇੱਕ ਵਾਰ ਨਹੀਂ ਆਈ, ਲਗਭਗ ਪਹਿਲਾਂ ਵੀ ਜਿਸ ਤਰ੍ਹਾਂ ਗੋਚਰ ਅਸੀਂ ਬਾਰਾਸਿੰਗੇ ਦਾ ਬੱਚਾ ਰੈਸਕਿਊ ਕਰਾਇਆ, ਉਹ ਤੋਂ ਬਾਅਦ ਬੇਹੀਹਾਰੇ ਤੋਂ ਰੈਸਕਿਊ ਕਰਾਇਆ, ਹੋਰ ਵੀ ਇੱਧਰ ਇਲਾਕੇ ਦੇ ਵਿੱਚ ਜਿਸ ਤਰ੍ਹਾਂ ਤੁਹਾਨੂੰ ਸਾਧ ਸੰਗਤ ਜੀ ਪਤਾ ਹੀ ਹੈ, ਜਲ ਸੇਵਾ ਜੰਗਲੀ ਜੀਵ ਜੰਤੂਆਂ ਦੀ ਪੰਦਰਾਂ ਸਾਲਾਂ ਤੋਂ ਨਿਰੰਤਰ ਸਿਹਤ, ਦਾਸ HARPAL SINGH PALLI। ਅੱਜ ਇਹ ਮੇਰੇ ਪਿੰਡ ਜਿਹੜਾ ਤੀਆ ਚੌਥਾ ਜਿਹੜਾ ਜਾਨਵਰ ਹੈ, ਉਹ ਮਹਿਕਮੇ ਨੂੰ ਸਭ ਤੋਂ ਪਹਿਲਾਂ ਜਿਹੜਾ ਅਸੀਂ ਜਸਵੀਰ ਸਿੰਘ ਅ, ਜਸਵੀਰ ਸਿੰਘ ਜੀ ਅ, ਹਾਜ਼ਰ ਹੋਏ ਆ ਆਪਣਾ ਸਪਾਲਮਾ ਤੋਂ। ਉਹਨਾਂ ਤੋਂ ਬਾਅਦ ਮੱਖਣ ਜੀ ਨੂੰ ਫੋਨ ਕੀਤਾ, ਉਹ ਵੀ ਵਿਚਾਰੇ ਸਵੇਰ ਤੋਂ ਹੀ ਇੱਥੇ ਚਾਰ ਪੰਜ ਘੰਟਿਆਂ ਤੋਂ ਖੜ੍ਹੇ ਹੈ। ਉਹ ਤੋਂ ਬਾਅਦ ਧਰਮਿੰਦਰ ਸਿੰਘ ਜੀ, ਇਹ ਵੀ ਲਗਾਤਾਰ ਇੱਥੇ ਹਾਜ਼ਰ ਹੈ। ਪਰ ਜਿਹੜੀ ਬਹੁਤ ਬੜੀ ਦਿੱਕਤ ਹੈ, ਦੇਖੋ ਮਹਿਕਮੇ ਨੂੰ ਸਰਕਾਰ ਤਨਖਾਹਾਂ ਦਿੰਦੀ ਹੈ, ਗੱਡੀ ਦਿੱਤੀ ਹੋਈ ਹੈ, ਡਰਾਈਵਰ ਦਿੱਤਾ ਹੋਇਆ ਹੈ, ਪਰ ਰੋਪੜ ਜ਼ਿਲ੍ਹੇ ਦੇ ਵਿੱਚ ਕੱਲ੍ਹ ਵੀ ਮੈਨੂੰ ਪਤਾ ਲੱਗਿਆ ਕਿ ਇੱਕ ਜਾਨਵਰ ਹੈ ਜਿਹੜਾ ਨਾ ਗੱਡੀ ਪੁੱਜਣ ਕਰਕੇ ਉਹ ਦਮ ਤੋੜ ਗਿਆ। ਸੋ ਬਹੁਤ ਬੜੀ ਅਣਗਹਿਲੀ ਮੈਂ ਸਮਝੂੰਗਾ। ਤੇ ਖੁਦ ਮੈਂ ਮੌਕੇ ਤੇ ਆ ਕੇ ਜਿਹੜੇ ਫੋਨ ਕੀਤੇ ਹੈ, ਨਰਿੰਦਰਪਾਲ ਸਿੰਘ ਵਣ ਰੇਂਜ ਅਫਸਰ, ਇਹਨਾਂ ਨੂੰ ਫੋਨ ਕੀਤਾ ਮੈਂ ਇਕਿਆਸੀ ਨੌ ਸੌ ਉਣਾਹਠ ਅਠਤਾਲੀ ਦੋ ਸੌ ਇੱਕ, ਤੇ ਕੁਲਰਾਜ ਸਿੰਘ ਵਣ ਵਿਭਾਗ ਬੀਓ ਸਾਹਿਬ, ਇਹਨਾਂ ਨੂੰ ਵੀ ਫੋਨ ਕੀਤਾ ਮੈਂ ਸਤਾਨਵੇਂ ਸੱਤ ਸੌ ਛਿਆਹਠ ਜ਼ੀਰੋ ਜ਼ੀਰੋ ਇੱਕ ਸੌ ਇਕਿਆਸੀ, ਡੀ ਐਫ ਓ ਸਾਹਿਬ, ਇਹਨਾਂ ਨੂੰ ਵੀ ਫੋਨ ਕੀਤਾ। ਇਹ ਦੇਖੋ, ਇਹ ਬੇਜ਼ਬਾਨ ਜਿਹੜੇ ਜਾਨਵਰ ਹੈ, ਅਗਰ ਇਹਨਾਂ ਦਾ ਟਾਈਮ ਨਾਲ ਇਲਾਜ ਨਹੀਂ ਹੁੰਦਾ ਤਾਂ ਇਹ ਮਰ ਜਾਂਦੇ ਹੈ। ਤੇ ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਇਹਨਾਂ ਅਫਸਰਾਂ ਨੂੰ ਜਿਨ੍ਹਾਂ ਨੇ ਸਾਡਾ ਫੋਨ ਨਹੀਂ ਚੱਕਿਆ ਆਪਣੀ ਡਿਊਟੀ ਨਿਭਾਉਂਦੇ ਹੋਏ, ਕਿਉਂਕਿ ਇੱਕ ਵਾਰ ਦਾ ਚਾਂਸ ਨਹੀਂ, ਇੱਕ ਬਹੁਤ ਵਾਰੀ ਚਾਂਸ ਇੱਦਾਂ ਹੋਇਆ ਵੀ ਗੱਡੀ ਚਾਰ ਘੰਟੇ ਲੇਟ ਰੂਪਨਗਰ ਦੀ, ਤਿੰਨ ਘੰਟੇ ਲੇਟ, ਤੇ ਅੱਜ ਵੀ ਲਗਭਗ ਸਾਨੂੰ ਚਾਰ ਪੰਜ ਘੰਟੇ ਇੱਥੇ ਖੜ੍ਹਿਆਂ ਨੂੰ ਹੋ ਚੁੱਕੇ ਹੈ। ਹਜੇ ਤੱਕ ਕਿਸੇ ਨੇ ਵੀ ਸਾਡਾ ਫੋਨ ਨਹੀਂ ਚੱਕਿਆ। ਹਾਰ ਕੇ ਪਿੰਡ ਵਾਲਿਆਂ ਦੇ ਇੱਧਰ ਵੀਰਾਂ ਦੀ ਮਦਦ ਦੇ ਨਾਲ ਇਹਨੂੰ ਇੱਥੇ ਅਸੀਂ ਰੱਖਿਆ ਹੋਇਆ ਹੈ ਤੇ ਆਪਣਾ ਇਹਨੂੰ ਸੁਧਾਰ ਕਰਨ। ਤੇ ਦਿਨੇਸ਼ ਚੱਢਾ ਜੀ ਨੂੰ ਵੀ ਬੇਨਤੀ ਕਰਾਂਗੇ ਕਿ ਉਹ ਵੀ ਜਿਹੜੇ ਇਸ ਮਹਿਕਮੇ ਦੇ ਐਂਟਰ ਆਉਂਦੇ ਹੈ, ਉਹਨਾਂ ਨੂੰ ਤੁਰੰਤ ਜਿਹੜਾ ਦੂਆ ਕੀਤਾ ਜਾਵੇ ਤਾਂ ਜੋ ਗਾਹਾਂ ਨੂੰ ਇਹੋ ਜਿਹੀ ਅਣਗਹਿਲੀ ਨਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।